kirtikissanunion youth wing ਦੀ ਅਗਵਾਈ ਹੇਠ ਕੁਝ ਮੰਗਾਂ ਨੂੰ ਲੈ ਕੇ ਲੌਂਗੋਵਾਲ ਤੋਂ ਸੰਗਰੂਰ ਤੱਕ ਵੱਖ-ਵੱਖ ਪਿੰਡਾਂ ਵਿੱਚ ਨੌਜਵਾਨਾਂ ਵੱਲੋਂ ਪ੍ਰਭਾਵਸ਼ਾਲੀ ਮੋਟਰਸਾਈਕਲ ਮਾਰਚ ਕੱਢਿਆ ਗਿਆ। ਇਹ ਮੋਟਰਸਾਈਕਲ ਰੈਲੀ ਝੰਡਾ ਲਗਾ ਕੇ ਪਿੰਡ ਦੁੱਗਾ ਬਹਾਦਰਪੁਰ, ਮਸਤੂਆਣਾ ਸਾਹਿਬ, ਲਿੱਦੜਾਂ, ਚੰਗਾਲ, ਹਰੇੜੀ ਹੁੰਦਿਆਂ ਸੰਗਰੂਰ ਸ਼ਹਿਰ ਵਿੱਚ ਪੁੱਜਾ, ਜਿਸ ਤੋਂ ਬਾਅਦ ਉਪਲੀ ਚੱਠੇ, ਉਬਾਵਾਲ, ਬਡਰੁੱਖਾਂ ਹੁੰਦੇ ਹੋਏ ਮਸਤੂਆਣਾ ਸਾਹਿਬ ਵਿਖੇ ਇਸ ਦੀ ਸਮਾਪਤੀ ਹੋਈ। ਮੀਡੀਆ ਮੁਖਾਤਿਬ ਹੁੰਦਿਆਂ ਯੂਥ ਵਿੰਗ ਦੇ ਸੂਬਾ ਕਨਵੀਨਰ ਭੁਪਿੰਦਰ ਸਿੰਘ ਲੌਂਗੋਵਾਲ ਨੇ ਦੱਸਿਆ ਕਿ ਕਿਸਾਨ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਮਾਰਨ ਦੀਆਂ ਮੰਗਾਂ ਅਤੇ ਪੰਜਾਬ ਦਾ ਦਰਿਆਈ ਪਾਣੀ ਰਿਪੇਰੀਅਨ ਸਿਧਾਂਤ ਮੁਤਾਬਕ ਪੰਜਾਬ ਨੂੰ ਦੇਣ, ਰਸਾਇਣਿਕ ਖੇਤੀ ਮਾਡਲ ਦੀ ਥਾਂ ਕੁਦਰਤੀ ਪੱਖੀ ਹੰਢਣਸਾਰ ਬਦਲਵਾਂ ਖੇਤੀ ਮਾਡਲ ਲਾਗੂ ਕਰਨ ਦੀਆਂ ਮੰਗਾਂ ਨੂੰ ਲੈ ਕੇ ਨੌਜਵਾਨਾਂ ਵੱਲੋਂ ਇਹ ਮੋਟਰਸਾਈਕਲ ਰੈਲੀ ਕੱਢੀ ਗਈ ਹੈ। ਗੱਲਬਾਤ ਦੌਰਾਨ ਯੂਥ ਵਿੰਗ ਦੇ ਸੂਬਾ ਕਨਵੀਨਰ ਭੁਪਿੰਦਰ ਸਿੰਘ ਲੌਂਗੋਵਾਲ ਵੱਲੋਂ ਪੰਜਾਬ ਧਰਤੀ ਹੇਠਲਾ ਪਾਣੀ ਡੂੰਘਾ ਹੋਣ ਤੇ ਵੀ ਕਾਫੀ ਚਿੰਤਾ ਪ੍ਰਗਟਾਈ ਗਈ।
ਕੀ ਨਾਮ ਹੈ ਜੀ?
ਮੈਂ ਭੁਪਿੰਦਰ ਸਿੰਘ ਲੌਂਗੋਵਾਲ ਜੀ, ਸੂਬਾ ਕਨਵੀਨਰ ਯੂਥ ਵਿੰਗ kirtikissanunion।
Bhupinder ਜੀ, ਅੱਜ ਮੋਟਰਸਾਈਕਲ ਮਾਰਚ ਕੱਢਿਆ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਕੱਢਿਆ ਤੇ ਕੀ ਕਾਰਨ ਕਰਕੇ ਕੱਢਿਆ ਗਿਆ?
ਅੱਜ ਦਾ ਜੋ ਇਹ ਮੋਟਰਸਾਈਕਲ ਮਾਰਚ ਹੈ, ਅਸੀਂ ਲੌਂਗੋਵਾਲ ਤੋਂ ਲੈ ਕੇ ਵਾਇਆ ਮਸਤੂਆਣਾ ਸਾਹਿਬ ਔਰ ਵੱਖ-ਵੱਖ ਪਿੰਡਾਂ ਚੋਂ ਹੁੰਦੇ ਹੋਏ ਸੰਗਰੂਰ ਪਹੁੰਚੇ ਹਾਂ। ਤੇ ਇਹ ਮੋਟਰਸਾਈਕਲ ਮਾਰਚ ਹੈ ਜਿਹੜਾ, ਇਹ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੱਢਿਆ ਜਾ ਰਿਹਾ ਹੈ। ਔਰ ਇਹਦਾ ਕਾਰਨ ਇਹ ਹੈ ਕਿ ਅੱਜ ਜੋ ਨੌਜਵਾਨ ਸੜਕਾਂ ਤੇ ਨਿਕਲੇ ਨੇ, ਅੱਜ ਦੀ ਘੜੀ ਪੰਜਾਬ ਦੇ ਵਿੱਚ ਪਾਣੀ ਦਾ ਬਹੁਤ ਵੱਡਾ ਸੰਕਟ ਖੜ੍ਹਾ ਹੋਇਆ ਹੋਇਆ ਹੈ। ਧਰਤੀ ਹੇਠਲਾ ਪਾਣੀ ਸਾਡਾ ਆਉਣ ਵਾਲੇ 15 ਸਾਲਾਂ 'ਚ ਖਤਮ ਹੋ ਜਾਣਾ ਹੈ, ਕਿਉਂਕਿ ਜਿਹੜੇ ਹਾਈਡਰੋਲੋਜੀ ਦੇ ਮਾਹਿਰ ਨੇ ਉਹ ਦੱਸਦੇ ਆ ਕਿ ਪੰਜਾਬ ਦੀ ਧਰਤੀ ਹੇਠ 261 ਮਿਲੀਅਨ ਏਕੜ ਫੁੱਟ ਪਾਣੀ ਹੈ। ਤਾਂ ਜਿਹੜੀ ਸਾਡੀ ਸਾਲਾਨਾ ਲੋੜ ਹੈ ਉਹ 67 ਮਿਲੀਅਨ ਏਕੜ ਫੁੱਟ ਦੀ ਸਾਲਾਨਾ ਲੋੜ ਹੈ, ਜਿਹਦੇ ਚੋਂ 50 ਮਿਲੀਅਨ ਏਕੜ ਫੁੱਟ ਅਸੀਂ ਖੇਤੀ 'ਚ ਵਰਤੋਂ ਕਰਦੇ ਹਾਂ ਔਰ ਬਾਕੀ ਸਨਅਤਾਂ 'ਚ, ਘਰਾਂ 'ਚ, ਹੋਰ ਥਾਂ 'ਤੇ ਵਰਤੋਂ ਹੁੰਦੀ ਹੈ। ਤਾਂ ਉਹਦੇ 'ਚੋਂ ਸਾਡੀ ਲੋੜ ਦਾ ਜਿਹੜਾ ਪਾਣੀ ਹੈ, ਸਾਨੂੰ 12 ਤੋਂ 13% ਜਿਹੜਾ ਪਾਣੀ ਹੈ, ਮਿਲੀਅਨ ਏਕੜ ਫੁੱਟ ਪਾਣੀ ਹੈ, ਉਹ ਦਰਿਆਈ ਪਾਣੀ ਮਿਲਦਾ ਹੈ ਔਰ 26 ਮਿਲੀਅਨ ਏਕੜ ਫੁੱਟ ਦੇ ਲਗਭਗ ਸਾਨੂੰ ਮੀਂਹਾਂ ਦਾ ਪਾਣੀ ਮਿਲਦਾ ਔਰ ਬਾਕੀ 28 ਮਿਲੀਅਨ ਏਕੜ ਫੁੱਟ ਉਹ ਅਸੀਂ ਥੱਲੋਂ ਧਰਤੀ ਦੇ ਥੱਲੋਂ ਡੂੰਘੇ ਬੋਰਾਂ ਰਾਹੀਂ ਕੱਢ ਰਹੇ ਹਾਂ। ਔਰ ਉਹਦਾ ਜਿਹੜਾ ਅਸੀਂ ਰਿਵਰਸ ਰੀਚਾਰਜ ਉਹਨੂੰ ਕਰ ਰਹੇ ਹਾਂ ਜਾਂ ਮੀਂਹਾਂ ਰਾਹੀਂ ਰੀਚਾਰਜ ਹੋ ਰਿਹਾ ਹੈ, ਸਿਰਫ ਸਾਲਾਨਾ 17 ਮਿਲੀਅਨ ਏਕੜ ਫੁੱਟ ਹੋ ਰਿਹਾ ਹੈ। ਇਸ ਤਰ੍ਹਾਂ 11 ਮਿਲੀਅਨ ਏਕੜ ਫੁੱਟ ਦਾ ਹਰੇਕ ਸਾਲ ਸਾਨੂੰ ਘਾਟਾ ਪੈ ਰਿਹਾ ਹੈ। ਤੇ ਉਹ ਹਾਈਡਰੋਲੋਜੀ ਦੇ ਮਾਹਰਾਂ ਦੇ ਮੁਤਾਬਕ 2039 ਤੱਕ ਅਸੀਂ ਆਖਰੀ ਬੂੰਦ ਹੈ ਜਿਹੜੀ ਅਸੀਂ ਤੀਜੀ ਤੱਗੀ ਚੋਂ ਪਾਣੀ ਕੱਢ ਰਹੇ ਹਾਂ ਧਰਤੀ ਥੱਲੋਂ, ਉਹ ਆਖਰੀ ਬੂੰਦ 2039 'ਚ ਅਸੀਂ ਪੰਜਾਬ ਦੀ ਧਰਤੀ ਥੱਲੋਂ ਕੱਢ ਲੈਣੀ ਹੈ। ਸੋ ਇਹ ਚਿੰਤਾ ਨੂੰ ਲੈ ਕੇ ਅਸੀਂ ਸੜਕਾਂ 'ਤੇ ਨਿਕਲੇ ਹਾਂ। ਸਾਡੀ ਮੰਗ ਹੈ ਕਿ ਜਿਹੜਾ ਪੰਜਾਬ ਦਾ ਦਰਿਆਈ ਪਾਣੀ ਕੇਂਦਰ ਸਰਕਾਰ ਨੇ 1955 ਤੋਂ ਲੈ ਕੇ 1985 ਤੱਕ ਜਿਹੜੇ ਵੱਖ-ਵੱਖ ਸਮਝੌਤੇ ਹੋਏ, ਅਕੋਰਡ ਹੋਏ ਔਰ ਵੱਖ-ਵੱਖ ਹੁਕਮ ਪਾਸ ਕੀਤੇ ਗਏ ਕੇਂਦਰ ਸਰਕਾਰ ਵੱਲੋਂ, ਔਰ ਪੰਜਾਬ ਦੇ ਹੱਕਾਂ 'ਤੇ ਡਾਕਾ ਮਾਰਦੇ ਹੋਏ ਅੱਜ ਪੰਜਾਬ ਦਾ 75% ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ ਹੈ, ਜਿਹਦੇ ਚੋਂ ਵੱਡਾ ਹਿੱਸਾ 54% ਜਿਹੜਾ ਹੈਗਾ ਰਾਜਸਥਾਨ ਨੂੰ ਜਾ ਰਿਹਾ ਹੈ ਔਰ ਬਾਕੀ ਹਰਿਆਣਾ ਔਰ ਦਿੱਲੀ ਨੂੰ ਸਾਡਾ ਪਾਣੀ ਜਾ ਰਿਹਾ ਹੈ, ਜਿਹੜੇ ਕਿ ਗੈਰ ਰਿਪੇਰੀਅਨ ਸੂਬੇ ਨੇ ਸਾਡੇ, ਕਿਉਂਕਿ ਕੁੱਲ ਦੁਨੀਆ ਤੇ ਸਿਧਾਂਤ ਪ੍ਰਚਲਿਤ ਹੈ ਕਿ ਜਿਹੜੇ ਰਿਪੇਰੀਅਨ ਸੂਬੇ ਨੇ, ਸਿਰਫ ਉਹੀ ਪਾਣੀ ਦੇ ਹੱਕਦਾਰ ਨੇ, ਦਰਿਆਵਾਂ ਦੇ ਮਾਲਕ ਰਿਪੇਰੀਅਨ ਸੂਬੇ ਹੁੰਦੇ ਆ ਔਰ ਪੰਜਾਬ ਵਿੱਚੋਂ ਦੀ ਜਿਹੜੇ ਦਰਿਆ ਲੰਘਦੇ ਆ, ਉਹਨਾਂ ਦੀ ਮਾਰ ਜਦੋਂ ਅਸੀਂ ਝੱਲਦੇ ਹਾਂ ਤਾਂ ਅਸੀਂ ਇਹ ਰਿਪੇਰੀਅਨ ਸੂਬਾ ਹੈ ਪੰਜਾਬ ਤੇ ਉਹ ਦਰਿਆਵਾਂ ਦੀ ਮਾਲਕੀ ਪੰਜਾਬ ਦੀ ਹੈ, ਪਾਣੀਆਂ ਦੀ ਮਾਲਕੀ ਪੰਜਾਬ ਦੀ ਹੈ, ਪਰ ਕੇਂਦਰ ਸਰਕਾਰ ਨੇ ਧੱਕੇ ਨਾਲ ਸਾਡੇ ਹੱਕਾਂ ਤੇ ਜਿਹੜਾ ਡਾਕਾ ਮਾਰਿਆ ਹੋਇਆ, ਜਿਹੜਾ ਕਿ ਦਰਿਆਈ ਪਾਣੀ ਸਟੇਟ ਸਬਜੈਕਟ ਹੈ, ਉਹ ਹੱਕਾਂ ਤੇ ਡਾਕਾ ਮਾਰ ਕੇ ਸਾਡੇ ਪਾਣੀ ਨੂੰ ਦੂਜੇ ਸੂਬਿਆਂ ਨੂੰ ਦਿੱਤਾ ਹੋਇਆ ਔਰ ਅਸੀਂ ਜਿਹੜੇ ਪਿਆਸੇ ਮਰ ਰਹੇ ਹਾਂ, ਸਾਡੀ ਧਰਤੀ ਜਿਹੜੀ ਬੰਜਰ ਹੋਣ ਕਿਨਾਰੇ ਹੈ। ਤਾਂ ਸਾਡੀ ਮੰਗ ਹੈ ਕਿ ਸਾਡਾ ਦਰਿਆਈ ਪਾਣੀ ਸਾਨੂੰ ਦਿੱਤਾ ਜਾਵੇ ਔਰ ਹਰੇਕ ਖੇਤ ਤੱਕ ਨਹਿਰੀ ਪਾਣੀ ਪਹੁੰਚਦਾ ਕੀਤਾ ਜਾਵੇ ਔਰ ਪਿੰਡਾਂ ਤੱਕ ਜਿਹੜਾ ਭਾਖੜਾ ਦਾ ਨੀਲੀ ਭਾਅ ਮਾਰਦਾ ਪਾਣੀ ਹੈ, ਜਿਹੜਾ ਮਿਨਰਲ ਵਾਟਰ ਜਿਹਨੂੰ ਕਹਿੰਦੇ ਆ, ਉਹ ਪਾਣੀ ਸਾਡੇ ਪੀਣ ਲਈ ਪਹੁੰਚਦਾ ਕੀਤਾ ਜਾਵੇ। ਇਹਦੇ ਨਾਲ ਦੀ ਨਾਲ ਜੋ ਸਾਡਾ ਪੰਜਾਬ ਦੇ ਵਿੱਚ ਪਾਣੀ ਖਤਮ ਹੋਣ ਦਾ ਵੱਡਾ ਕਾਰਨ ਹੈ, ਉਹ ਜਿਹੜਾ ਰਸਾਇਣਿਕ ਖੇਤੀ ਮਾਡਲ ਹਰੀ ਕ੍ਰਾਂਤੀ ਦੇ ਨਾਂ ਥੱਲੇ ਸਾਡੇ ਪੰਜਾਬ ਦੇ ਲੋਕਾਂ ਤੇ ਥੋਪਿਆ, ਸਾਡੀ ਪੰਜਾਬ ਦੀ ਧਰਤੀ ਤੇ ਕਾਰਪੋਰੇਟ ਘਰਾਣਿਆਂ ਦੇ ਹਿੱਤ ਪੂਰਨ ਲਈ ਕੇਂਦਰ ਸਰਕਾਰ ਨੇ ਥੋਪਿਆ, ਉਹ ਸਾਡੀ ਲੋੜ ਨਹੀਂ ਹੈ। ਉਹ ਜਿਹੜੀਆਂ ਫਸਲਾਂ ਅਸੀਂ ਪੈਦਾ ਕਰਦੇ ਹਾਂ, ਚੌਲ ਵਗੈਰਾ, ਉਹ ਸਾਡੇ ਪੰਜਾਬ ਦੀ ਖੁਰਾਕ ਨਹੀਂ ਹੈ, ਨਾ ਸਾਡੇ ਵਾਤਾਵਰਨ ਮੁਤਾਬਕ ਹੈ। ਤਾਂ ਸਾਨੂੰ ਲੋੜ ਹੈ ਕਿ ਪੰਜਾਬ ਸਰਕਾਰ ਖੇਤੀ ਨੀਤੀ ਬਣਾਵੇ ਜਿਹਦੇ 'ਚ ਵੱਖ-ਵੱਖ ਜਿਹੜੇ ਕਲਾਈਮੇਟ ਜ਼ੋਨ ਨੇ ਉਹਨਾਂ ਦੀ ਪਛਾਣ ਕਰਕੇ ਉਹ ਵਾਤਾਵਰਨ ਦੇ ਪੱਖ ਦੀ ਨੀਤੀ ਹੋਵੇ ਔਰ ਹੰਢਣਸਾਰ ਖੇਤੀ ਮਾਡਲ ਹੈ ਜਿਹੜਾ ਪੰਜਾਬ 'ਚ ਲਾਗੂ ਕੀਤਾ ਜਾਵੇ, ਇਹਦੀ ਅਸੀਂ ਮੰਗ ਕਰਦੇ ਹਾਂ।
ਜਿਹੜਾ ਮੋਟਰਸਾਈਕਲ ਮਾਰਚ ਹੈ, ਉਹ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਕੱਢਿਆ?
ਅਸੀਂ ਮੋਟਰਸਾਈਕਲ ਮਾਰਚ ਸੰਗਰੂਰ ਤੋਂ ਬਿਨਾਂ ਬਾਕੀ ਅਸੀਂ ਮੁਕਤਸਰ ਜ਼ਿਲ੍ਹੇ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਫਰੀਦਕੋਟ ਦੇ ਵਿੱਚ ਔਰ ਅੰਮ੍ਰਿਤਸਰ, ਇਸੇ ਤਰ੍ਹਾਂ ਕਪੂਰਥਲਾ।
ਮੰਗਾਂ ਸੇਮ ਹੀ?
ਹਾਂ, ਇਹਨਾਂ ਮੰਗਾਂ ਤੇ, ਸਾਰੇ ਮੰਗਾਂ ਤੇ ਬਹੁਤ ਤਕਰੀਬਨ 12-13 ਜ਼ਿਲ੍ਹਿਆਂ 'ਚ, ਮਾਝਾ, ਮਾਲਵਾ, ਦੁਆਬਾ, ਸਾਰੇ ਰੀਜਨ ਦੇ ਵਿੱਚ ਅਸੀਂ ਮੋਟਰਸਾਈਕਲ ਮਾਰਚ ਕੱਢਿਆ। ਔਰ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਪੰਜਾਬ ਦਾ ਇੱਕ ਬਹੁਤ ਹੀ ਭਾਵੁਕ ਮੁੱਦਾ ਤੇ ਸਾਡੀ ਲੋੜ ਹੈ, ਜਿਹੜਾ ਸਾਡੇ ਪੰਜਾਬ ਦੇ ਸਾਰੇ ਲੋਕਾਂ ਨਾਲ ਜੁੜਿਆ ਹੈ, ਇਕੱਲੇ ਕਿਸਾਨਾਂ ਨਾਲ ਨਹੀਂ, ਕਿ ਭਾਰਤ ਪਾਕਿਸਤਾਨ ਬਾਰਡਰ ਦਾ ਜਿਹੜਾ ਲਾਂਘਾ ਖੋਲ੍ਹਿਆ ਜਾਵੇ, ਕਿਉਂਕਿ ਜਿਹੜੇ ਦੁਨੀਆ ਤੇ ਏਸ਼ੀਆ ਮਹਾਂਦੀਪ ਸਭ ਤੋਂ ਵੱਡਾ ਮਹਾਂਦੀਪ ਹੈ, ਜ਼ਮੀਨ ਦਾ ਟੁਕੜਾ ਹੈ ਔਰ ਅਸੀਂ ਪਾਕਿਸਤਾਨ ਦੇ ਰਸਤੇ ਪੂਰੀ ਦੁਨੀਆ ਦੇ ਨਾਲ ਜੁੜੇ ਹੋਏ ਹਾਂ। ਲੰਡਨ ਤੱਕ ਸਾਡਾ ਰਸਤਾ ਜਾਂਦਾ ਹੈ, ਸੈਂਟਰਲ ਏਸ਼ੀਆ ਤੱਕ ਔਰ ਜਿਹੜਾ ਮਿਡਲ ਈਸਟ ਤੱਕ ਜਿਹੜਾ ਇਹ ਲਾਂਘਾ ਜਾਂਦਾ ਹੈ ਤੇ ਸਾਡਾ ਵਪਾਰ ਇਹਨਾਂ ਨਾਲ ਹੋ ਸਕਦਾ ਹੈ, ਸਾਡੀਆਂ ਖੇਤੀ ਦੀ ਜਿਹੜੀ ਉਪਜ ਹੈ ਇੱਥੇ ਵਿਕ ਸਕਦੀ ਹੈ, ਸਾਡੇ ਵਪਾਰੀ ਭਰਾਵਾਂ ਨੂੰ, ਟਰਾਂਸਪੋਰਟਰਾਂ ਨੂੰ, ਮਜ਼ਦੂਰਾਂ ਨੂੰ, ਪੂਰੇ ਮੰਨ ਲਓ ਪੰਜਾਬ ਨੂੰ ਹੁਲਾਰਾ ਮਿਲਣਾ ਜੇ ਇਹ ਲਾਂਘਾ ਖੁੱਲ੍ਹੇ, ਤਾਂ ਉਹ ਲਾਂਘਾ ਖੋਲ੍ਹਣ ਦੀ ਵੀ ਸਾਡੀ ਮੰਗ ਉਹ ਹੈਗੀ ਹੈ। ਇਸੇ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਮਾਰੀ ਜਾਵੇ ਔਰ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਇਹ ਚੱਲੇ ਹਾਂ ਜੀ।
ਕੀ ਨਾਮ ਹੈ ਭਰਾ ਦਾ?
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ, ਪਿੰਡ ਲੌਂਗੋਵਾਲ।
ਮੋਟਰਸਾਈਕਲ ਮਾਰਚ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜਾ ਮੋਟਰਸਾਈਕਲ ਮਾਰਚ ਕੱਢਿਆ ਅੱਜ, ਅਸੀਂ ਸਰਕਾਰਾਂ ਨੂੰ ਇਸ ਚੀਜ਼ ਵੱਲ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਤੁਸੀਂ ਇਕੱਲੀ ਰਾਜਨੀਤੀ ਕਰਨ ਤੋਂ ਬਿਨਾਂ ਜਿਹੜੇ ਮੰਨ ਲਓ ਕਿਸਾਨਾਂ ਦੇ ਮੁੱਦੇ ਨੇ, ਉਹਨਾਂ ਵੱਲ ਵੀ ਗੌਰ ਕਰੋ, ਕਿਉਂਕਿ ਜਿਹੜਾ ਪੰਜਾਬ ਦਾ ਪਾਣੀ ਦਾ ਸੰਕਟ ਹੈ ਉਹ ਦਿਨੋਂ ਦਿਨ ਵੱਧ ਰਿਹਾ ਹੈਗਾ, ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈਗਾ। ਜਿਵੇਂ ਪ੍ਰਧਾਨ ਜੀ ਦੱਸ ਰਹੇ ਸੀਗੇ ਕਿ ਆਪਣੇ ਕੋਲੇ ਜਿਹੜਾ ਪਾਣੀ ਹੈ ਉਹ ਲਗਭਗ 15 ਕੁ ਸਾਲਾਂ ਦਾ ਹੀ ਬਚਿਆ ਹੈਗਾ।
ਤੇ ਜਿਹੜੇ ਇਸ ਸੰਕਟ ਤੋਂ ਆਪਾਂ ਨੂੰ ਕੱਢਣ ਵਾਸਤੇ ਆਪਣੇ ਕੋਲੇ ਪੰਜਾਬ ਦੇ ਦਰਿਆਵਾਂ ਦਾ ਪਾਣੀ ਹੈ ਜਿਹੜਾ, ਉਹ ਹੈਗਾ ਬਹੁਤ ਜ਼ਿਆਦਾ ਹੈ, ਪਰ ਆਪਾਂ ਨੂੰ ਉਹ ਸਹੀ ਢੰਗ ਨਾਲ ਦਿੱਤਾ ਨਹੀਂ ਜਾ ਰਿਹਾ। ਜੋ ਆਪਣੇ ਖੇਤਾਂ 'ਚ ਨਹਿਰੀ ਪਾਣੀ ਹੈ, ਉਹ ਸਹੀ ਪਹੁੰਚ ਨਹੀਂ ਰਿਹਾ। ਉਹਦੇ ਤੇ ਆਪਾਂ ਨੇ ਅੱਜ ਇਹ ਮੋਟਰਸਾਈਕਲ ਮਾਰਚ ਕੱਢਿਆ ਵੀ ਸਰਕਾਰਾਂ ਨੂੰ ਇਹ ਆਪਣੇ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਜਿਹੜਾ ਨਹਿਰੀ ਪਾਣੀ ਹੈ, ਉਹ ਜਿਵੇਂ ਪਹਿਲਾਂ ਬਣਾਇਆ ਹੋਇਆ ਸੀਗਾ ਵੀ ਇੱਕ ਕਿੱਲਾ ਕੋਈ ਮੰਨ ਲਓ ਬੀਜਦਾ ਸੀ, ਖੇਤੀ ਕਰਦਾ ਸੀਗਾ ਤੇ 2-3 ਕਿੱਲੇ ਵਿਹਲੇ ਰਹਿ ਜਾਂਦੇ ਸੀਗੇ, ਤਾਂ ਅੱਜ ਵੀ ਉਹੀ ਸਿਸਟਮ ਚੱਲੀ ਜਾਂਦਾ ਹੈਗਾ। ਪਰ ਅੱਜ ਜਿਹੜੀ ਖੇਤੀ ਹੈ, ਉਹ ਲਗਭਗ ਸਾਰੀ ਹੋਣ ਲੱਗ ਗਈ ਹੈਗੀ। ਮੰਨ ਲਓ ਜੇ 4 ਕਿੱਲੇ ਨੇ ਤਾਂ ਚਾਰਾਂ ਦੇ ਵਿੱਚ ਝੋਨਾ ਲੱਗਣ ਲੱਗ ਗਿਆ, ਕਣਕ, ਮੱਕੀ ਵਗੈਰਾ ਸਭ ਹੋਣ ਲੱਗ ਗਿਆ। ਪਰ ਉਹ ਪਾਣੀ ਹੈ ਜਿਹੜਾ, ਉਹ ਪਹਿਲਾਂ ਵਾਲੇ ਸਿਸਟਮ 'ਤੇ ਹੀ ਖੜ੍ਹਾ ਹੈਗਾ ਤੇ ਉਸ ਨੂੰ ਸੁਧਾਰ ਕੇ ਜਿਹੜਾ 4 ਕਿੱਲਿਆਂ ਦਾ ਪਾਣੀ ਬਣਦਾ ਹੈ, ਉਹਨੂੰ ਸਹੀ ਢੰਗ ਨਾਲ ਦਿੱਤਾ ਜਾਵੇ ਤੇ ਜਿਹੜਾ ਪੀਣ ਵਾਸਤੇ ਪਾਣੀ ਹੈ, ਉਹ ਸਾਨੂੰ ਨਹਿਰਾਂ ਦਾ ਮੁਹੱਈਆ ਕਰਾਇਆ ਜਾਵੇ ਤਾਂ ਜੋ ਨੀਚੇ ਤੋਂ ਪਾਣੀ ਨਾ ਕੱਢਿਆ ਜਾਵੇ। ਇਹੀ ਸਾਡੀਆਂ ਮੰਗਾਂ ਨੇ ਜੀ। ਧੰਨਵਾਦ।